ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਪਨੀਰ ਦੀ ਬਹੁਤ ਹੀ ਜ਼ਿਆਦਾ ਟੇਸਟੀ ਚਟਨੀ। ਇਹ ਚਟਨੀ ਇੰਨੀ ਜ਼ਿਆਦਾ ਸਵਾਦ ਬਣਦੀ ਹੈ ਫਰੈਂਡਸ, ਤੁਸੀਂ ਉਂਗਲਾਂ ਚੱਟਦੇ ਰਹਿ ਜਾਓਗੇ। ਚਪਾਤੀ ਨਾਲ ਤੇ ਜਿਹੜੇ ਪਰੌਂਠੇ ਹੁੰਦੇ ਉਹਦੇ ਨਾਲ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ। ਤੇ ਆਓ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਇਸ ਵਾਸਤੇ ਇੱਕ ਕੜਾਈ ਵਿੱਚ ਆਪਾਂ 2 ਟੇਬਲ ਸਪੂਨ ਮਸਟਰਡ ਆਇਲ ਗਰਮ ਕਰਾਂਗੇ। ਤੇਲ ਤੁਸੀਂ ਕੋਈ ਵੀ ਲੈ ਸਕਦੇ ਹੋ। ਜਦੋਂ ਤੇਲ ਆਪਣਾ ਗਰਮ ਹੋ ਜਾਏ, ਅੱਧਾ ਚਮਚ ਜੀਰਾ, ਅੱਧਾ ਚਮਚ ਰਾਈ, ਥੋੜੀ ਜਿਹੀ ਹਿੰਗ ਪਾਵਾਂਗੇ। ਤੇ ਦੋ ਛੋਟੇ ਸਾਈਜ਼ ਦੇ ਮੈਂ ਇੱਥੇ ਪਿਆਜ਼ ਬਾਰੀਕ ਕੱਟ ਕਰਕੇ ਲਏ ਨੇ। ਪਿਆਜ਼ ਨੂੰ ਆਪਾਂ ਮੀਡੀਅਮ ਟੂ ਲੋ ਫਲੇਮ ਤੇ, ਯਾਨੀ ਕਿ ਲੋ ਟੂ ਮੀਡੀਅਮ ਫਲੇਮ ਤੇ ਆਪਾਂ ਭੁੰਨ ਲਵਾਂਗੇ ਚੰਗੀ ਤਰ੍ਹਾਂ। ਤੇ ਪਿਆਜ਼ ਸਾਡੇ ਜਿਹੜੇ ਭੁੰਨ ਚੁੱਕੇ ਨੇ, ਇਹਨੂੰ ਮੈਂ 3 ਕੁ ਮਿੰਟ ਭੁੰਨਿਆ। ਤੇ ਹੁਣ ਪਾਵਾਂਗੇ ਆਪਾਂ ਇੱਕ ਗੰਢ ਲਸਣ ਦੀ, ਮੈਂ ਛਿੱਲ ਕੇ ਲਈ ਹੈ ਇੱਥੇ। ਤੇ ਲਸਣ ਨੂੰ ਵੀ ਆਪਾਂ ਥੋੜਾ ਜਿਹਾ ਭੁੰਨ ਲਵਾਂਗੇ। ਚਟਣੀ ਜਿਹੜੀ ਹੁੰਦੀ ਹੈ ਉਹਨਾਂ ਵਿੱਚ ਲਸਣ ਦਾ ਮਾਤਰਾ ਜ਼ਿਆਦਾ ਰਹਿੰਦੀ ਹੈ ਤੇ ਲਸਣ ਤੁਸੀਂ ਜ਼ਿਆਦਾ ਪਾਉਣਾ ਹੈ। ਤੇ ਲਸਣ ਜਦੋਂ ਭੁੰਨ ਜੇ ਉਦੋਂ ਪਾਵਾਂਗੇ ਆਪਾਂ ਇੱਕ ਦੋ ਹਰੀ ਮਿਰਚੀ ਬਾਰੀਕ ਕੱਟੀ ਹੋਈ ਤੇ ਇਹਨੂੰ ਵੀ ਹਲਕਾ ਜਿਹਾ ਮਿਕਸ ਕਰ ਦੇਵਾਂਗੇ। ਤੇ ਹੁਣ ਪਾਵਾਂਗੇ ਆਪਾਂ ਮਸਾਲੇ, ਅੱਧਾ ਚਮਚ ਲਾਲ ਮਿਰਚ ਪਾਊਡਰ, ਅੱਧਾ ਚਮਚ ਪਾਵਾਂਗੇ ਇੱਥੇ ਕਸ਼ਮੀਰੀ ਲਾਲ ਮਿਰਚ ਪਾਊਡਰ, ਇਹਦੇ ਨਾਲ ਕਲਰ ਵਧੀਆ ਆਊਗਾ। ਤੇ ਅੱਧਾ ਚਮਚ ਹੀ ਇੱਥੇ ਹਲਦੀ ਪਾਊਡਰ ਦਾ ਯੂਜ਼ ਕੀਤਾ ਹੈ। ਤੇ ਇੱਕ ਚਮਚ ਪਾਵਾਂਗੇ ਆਪਾਂ ਫੁੱਲ ਭਰ ਕੇ ਧਨੀਆ ਪਾਊਡਰ। ਮਸਾਲਿਆਂ ਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰਕੇ 30 ਸੈਕਿੰਡ ਵਾਸਤੇ ਭੁੰਨਾਂਗੇ। ਇਹਦੇ ਨਾਲ ਜਿਹੜੀ ਚਟਨੀ ਹੈ ਉਹਦਾ ਕਲਰ ਬਹੁਤ ਹੀ ਵਧੀਆ ਆਊਗਾ। ਤੇ ਹੁਣ ਪਾਵਾਂਗੇ ਇੱਥੇ ਦੋ ਬਾਰੀਕ ਪੀਸੇ ਹੋਏ ਟਮਾਟਰ। ਇਹਨਾਂ ਟਮਾਟਰਾਂ ਨੂੰ ਮੈਂ ਗਰਮ ਪਾਣੀ ਵਿੱਚ ਉਬਾਲ ਲਿਆ ਸੀ ਫਰੈਂਡ, ਤੇ ਉਹਨਾਂ ਦੇ ਛਿਲਕੇ ਉਤਾਰ ਲਏ ਸੀ ਤੇ ਫਿਰ ਉਹਨਾਂ ਨੂੰ ਮੈਸ਼ ਕਰਤਾ ਸੀ। ਤੇ ਮੈਸ਼ ਕਰਨ ਤੋਂ ਬਾਅਦ ਆਪਾਂ ਗ੍ਰੇਵੀ ਵਿੱਚ ਯੂਜ਼ ਕਰਾਂਗੇ। ਤੇ ਹੁਣ ਪਾਵਾਂਗੇ ਇੱਕ ਚਮਚ ਨਮਕ। ਨਮਕ ਤੁਸੀਂ ਸਵਾਦ ਅਨੁਸਾਰ ਪਾਉਣਾ ਹੈ। ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਤੇ ਮਿਕਸ ਕਰਨ ਤੋਂ ਬਾਅਦ ਆਪਾਂ ਢੱਕਣ ਲਾ ਕੇ ਇਹਨੂੰ 2-3 ਮਿੰਟ ਪਕਾਵਾਂਗੇ। ਟਮਾਟਰ ਪਹਿਲਾਂ ਹੀ ਪੱਕੇ ਹੋਏ ਸੀ, ਪਰ ਮਸਾਲੇ ਨਾਲ ਥੋੜਾ ਜਿਹਾ ਆਪਾਂ ਭੁੰਨ ਲੈਂਦੇ ਆ। ਤੇ 2-3 ਮਿੰਟ ਮੈਂ ਇਹਨੂੰ ਪਕਾ ਲਿਆ ਤੇ ਆਇਲ ਹੈ ਜਿਹੜਾ ਸੈਪਰੇਟ ਹੋ ਗਿਆ। ਤੇ ਹੁਣ ਆਪਾਂ ਪਾਵਾਂਗੇ ਇਸ 'ਚ ਕਸੂਰੀ ਮੇਥੀ ਇੱਕ ਚਮਚ। ਕਸੂਰੀ ਮੇਥੀ ਨਾਲ ਇਹਦਾ ਟੇਸਟ ਹੋਰ ਵੀ ਵਧ ਜਾਏਗਾ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਤੇ ਹੁਣ ਆਪਾਂ ਗਰਮ ਪਾਣੀ ਪਾਣਾ ਇੱਥੇ ਅੱਧਾ ਕੁ ਗਿਲਾਸ। ਪਾਣੀ ਤੁਸੀਂ ਗਰਮ ਹੀ ਐਡ ਕਰਨਾ ਹੈ, ਇਹਦੇ ਨਾਲ ਜਿਹੜਾ ਟੇਸਟ ਹੈ ਉਹ ਵਧੀਆ ਹੁੰਦਾ ਹੈ। ਤੇ ਹੁਣ ਢੱਕਣ ਲਾ ਕੇ ਇਹਨੂੰ 3-4 ਮਿੰਟ ਹੋਰ ਪਕਾਵਾਂਗੇ। ਤੇ 3 ਕੁ ਮਿੰਟ ਮੈਂ ਇਹਨੂੰ ਪਕਾਇਆ ਫਰੈਂਡਸ। ਤੇ ਹੁਣ ਪਾਵਾਂਗੇ ਆਪਾਂ ਇੱਥੇ ਫਰੈਸ਼ ਮਲਾਈ। ਇੱਥੇ 2 ਕੁ ਚਮਚ ਮੈਂ ਇੱਥੇ ਮਲਾਈ ਲਈ ਹੈ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਗ੍ਰੇਵੀ ਵਿੱਚ।
ਤੇ ਮਲਾਈ ਜਦੋਂ ਇਸ 'ਚ ਪੂਰੀ ਤਰ੍ਹਾਂ ਘੁਲ ਜੇ, ਉਦੋਂ ਆਪਾਂ ਢੱਕਣ ਲਾ ਦੇਵਾਂਗੇ ਤੇ ਢੱਕਣ ਲਾ ਕੇ ਇਹਨੂੰ 2 ਮਿੰਟ ਹੋਰ ਪਕਾਵਾਂਗੇ। ਤੇ ਆਇਲ ਪੂਰੀ ਤਰੀਕੇ ਨਾਲ ਸੈਪਰੇਟ ਹੋ ਗਿਆ ਤੇ ਮਸਾਲਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। ਤੇ ਹੁਣ ਆਪਾਂ ਪਾਵਾਂਗੇ ਇੱਥੇ ਪਨੀਰ ਕੱਦੂਕਸ ਕੀਤਾ ਹੋਇਆ। ਅੱਧਾ ਕੁ ਕੱਪ ਕੱਦੂਕਸ ਕਰਕੇ ਲਿਆ ਤੇ ਅੱਧਾ ਕੱਪ ਮੈਂ ਇੱਥੇ ਬਾਰੀਕ ਕੱਟ ਕਰਕੇ ਲਿਆ। ਥੋੜਾ ਜਿਹਾ ਆਪਾਂ ਗਰਮ ਮਸਾਲਾ ਪਾਵਾਂਗੇ। ਚਟਣੀ ਵਿੱਚ ਜਿਹੜਾ ਆਪਾਂ ਪਨੀਰ ਲਵਾਂਗੇ, ਉਹ ਕੱਦੂਕਸ ਕਰਕੇ ਲੈਣਾ ਜ਼ਰੂਰੀ ਹੈ ਇਹਦੇ ਵਿੱਚ, ਤੇ ਇਹਦੇ ਨਾਲ ਜਿਹੜਾ ਸਵਾਦ ਹੈ ਬਹੁਤ ਹੀ ਵਧੀਆ ਆਊਗਾ। ਤੁਸੀਂ ਚਾਹੋ ਤਾਂ ਪੂਰੀ ਜਿਹੜਾ ਪਨੀਰ ਹੈ ਉਹਨੂੰ ਪੂਰੇ ਨੂੰ ਕੱਦੂਕਸ ਕਰ ਸਕਦੇ ਹੋ, ਹੱਥਾਂ ਨਾਲ ਮੈਸ਼ ਕਰਕੇ ਵੀ ਤੁਸੀਂ ਲੈ ਸਕਦੇ ਹੋ ਕਰੰਬਲ ਕਰਕੇ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਥੋੜਾ ਜਿਹਾ ਪਾਣੀ ਹੋਰ ਪਾਵਾਂਗੇ ਤੇ ਇਹਨੂੰ ਆਪਾਂ ਹੁਣ ਮਿਕਸ ਕਰ ਦੇਣੇ ਆ। ਤੇ ਹੁਣ ਢੱਕਣ ਲਾ ਕੇ ਇਹਨੂੰ 2-3 ਮਿੰਟ ਹੋਰ ਪੱਕਣ ਦੇਵਾਂਗੇ, ਜਦੋਂ ਤੱਕ ਆਇਲ ਸੈਪਰੇਟ ਨਾ ਹੋ ਜਾਏ। ਤੇ ਫਰੈਂਡਸ, ਇਹਨੂੰ ਮੈਂ 3 ਕੁ ਮਿੰਟ ਪਕਾਇਆ ਲੋ ਟੂ ਮੀਡੀਅਮ ਫਲੇਮ ਤੇ। ਉੱਤੋਂ ਆਪਾਂ ਹਰਾ ਧਨੀਆ ਵੀ ਪਾਵਾਂਗੇ। ਇਹ ਆਪਸ਼ਨਲ ਹੈਗਾ, ਜੇਕਰ ਤੁਸੀਂ ਨਾ ਪਾਣਾ।